Brought you by Independence, कण कण में स्वाद, कण कण में भारत।
ਕੇਸਰੀ, ਹਰਾ ਅਤੇ ਚਿੱਟਾ, ਇਹਨਾਂ ਤਿੰਨ ਰੰਗਾਂ ਨਾਲ ਬਣਿਆ ਹੈ ਸਾਡੇ ਦੇਸ਼ ਦੀ ਸ਼ਾਨ ਕਹੇ ਜਾਣ ਵਾਲਾ ਤਿਰੰਗਾ। ਉਹ ਤਿਰੰਗਾ ਜਿਸ ਤੇ ਦੇਸ਼ ਦੇ ਜਵਾਨ ਮਰ ਮਿਟਣ ਨੂੰ ਤਿਆਰ ਹੋ ਜਾਂਦੇ ਨੇ। ਉਹ ਤਿਰੰਗਾ ਜਦੋਂ ਸ਼ਾਨ ਨਾਲ ਲਹਿਰਾਉਂਦਾ ਹੈ ਤਾਂ ਹਰ ਭਾਰਤੀ ਦਾ ਸੀਨਾ ਮਾਣ ਨਾਲ ਚੌੜਾ ਹੋ ਜਾਂਦਾ ਹੈ। ਉਹ ਤਿਰੰਗਾ ਜੋ ਭਾਰਤ ਦੀ ਵਿਭਿੰਨਤਾ ਦੇ ਵਿੱਚ ਏਕਤਾ ਨੂੰ ਦਰਸਾਉਂਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਤਿਰੰਗਾ ਸਾਡੇ ਦੇਸ਼ ਦਾ ਪਹਿਲਾ ਝੰਡਾ ਨਹੀਂ ਸੀ? ਆਜ਼ਾਦੀ ਦੀ ਲੜਾਈ ਵਿੱਚ ਕਈ ਝੰਡੇ ਫਹਿਰਾਏ ਗਏ। ਇਸ ਵਾਰ ਆਜ਼ਾਦੀ ਦਾ ਜਸ਼ਨ ਮਨਾਉਣ ਤੋਂ ਪਹਿਲਾਂ ਜਾਣਦੇ ਹਾਂ ਤਿਰੰਗੇ ਦਾ ਇਤਿਹਾਸ ਕਿ ਕਿਵੇਂ-ਕਿਵੇਂ ਦੇਸ਼ ਦੇ ਝੰਡੇ ਦਾ ਰੂਪ ਬਦਲਿਆ। ਤੁਸੀਂ ਦੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਗਰਾ। ਤਿਰੰਗੇ ਦੇ ਇਹ ਤਿੰਨ ਰੰਗ ਬਹੁਤ ਸੋਚ ਵਿਚਾਰ ਕੇ ਚੁਣੇ ਗਏ ਹਨ ਅਤੇ ਹਰ ਰੰਗ ਦੇਸ਼ ਨੂੰ ਇੱਕ ਸੰਦੇਸ਼ ਦਿੰਦਾ ਹੈ ਜੋ ਰਾਸ਼ਟਰੀ ਏਕਤਾ ਅਤੇ ਸ਼ਾਂਤੀ ਨੂੰ ਦਰਸਾਉਂਦਾ ਹੈ। ਦੇਸ਼ ਦਾ national flag ਸਿਰਫ ਇੱਕ ਕੱਪੜਾ ਹੀ ਨਹੀਂ, ਇਹ ਭਾਰਤ ਦੀ ਤਾਕਤ ਦਾ ਪ੍ਰਤੀਕ ਹੈ ਅਤੇ ਲੋਕਾਂ ਲਈ ਪ੍ਰੇਰਣਾ ਹੈ, ਜਿਸ ਦਾ ਅਨਾਦਰ ਕਦੇ ਵੀ ਸਹਿਣ ਨਹੀਂ ਕੀਤਾ ਜਾ ਸਕਦਾ। ਜਿੰਨੀਆਂ ਅਦਭੁਤ ਤਿਰੰਗੇ ਨਾਲ ਜੁੜੀਆਂ ਹੋਈਆਂ ਇਹ ਸਾਰੀਆਂ ਗੱਲਾਂ ਹਨ, ਓਨਾ ਹੀ ਅਦਭੁਤ ਤਿਰੰਗੇ ਦਾ ਇਤਿਹਾਸ ਵੀ ਹੈ। ਬਾਈ ਜੁਲਾਈ ਉੱਨੀ ਸੌ ਸੰਤਾਲੀ ਇਹ ਉਹ ਦਿਨ ਸੀ ਜਦੋਂ ਸਾਡੇ ਤਿਰੰਗੇ ਨੂੰ ਭਾਰਤ ਦੇ ਅਧਿਕਾਰਿਕ ਯਾਨੀ ਕਿ ਅਫੀਸ਼ੀਅਲ ਕੌਮੀ ਝੰਡੇ ਦੀ ਮਾਨਤਾ ਮਿਲੀ। ਇਹ ਕੰਮ ਆਜ਼ਾਦੀ ਤੋਂ ਠੀਕ ਪਹਿਲਾਂ ਕੀਤਾ ਗਿਆ, ਇਸ ਲਈ ਇਸ ਦਿਨ ਨੂੰ national flag ਡੇ ਵਜੋਂ ਮਨਾਇਆ ਜਾਂਦਾ ਹੈ। ਪਰ ਇਹ ਤਿਰੰਗੇ ਦਾ ਪਹਿਲਾ ਡਿਜ਼ਾਈਨ ਨਹੀਂ ਸੀ। ਭਾਰਤ ਦੀ ਆਜ਼ਾਦੀ ਤੋਂ ਪਹਿਲਾਂ ਦੇਸ਼ ਲਈ ਵੱਖ-ਵੱਖ ਤਰ੍ਹਾਂ ਦੇ ਝੰਡੇ ਫਹਿਰਾਏ ਗਏ, ਪਰ ਹਰ ਝੰਡੇ ਦਾ ਮਕਸਦ ਅਹਿਮ ਸੀ। ਸੱਤ ਅਗਸਤ ਉੱਨੀ ਸੌ ਛੇ ਨੂੰ ਕੋਲਕਾਤਾ ਦੇ ਪਾਰਸੀ ਬਾਗਨ ਚੌਂਕ ਵਿੱਚ ਦੇਸ਼ ਦਾ ਪਹਿਲਾ ਝੰਡਾ ਫਹਿਰਾਇਆ ਗਿਆ ਸੀ, ਜੋ ਦਿਸਣ ਵਿੱਚ ਤਿਰੰਗੇ ਤੋਂ ਬਿਲਕੁਲ ਵੱਖਰਾ ਸੀ। ਝੰਡੇ ਦੀ ਪਹਿਲੀ ਪੱਟੀ ਕੇਸਰੀ ਨਹੀਂ ਸਗੋਂ ਹਰੇ ਰੰਗ ਦੀ ਸੀ, ਦੂਜੀ ਪੱਟੀ ਦਾ ਰੰਗ ਪੀਲਾ ਸੀ ਅਤੇ ਆਖਰੀ ਵਿੱਚ ਲਾਲ ਰੰਗ ਦੀ ਪੱਟੀ ਸੀ ਤੇ ਇਸ ਝੰਡੇ ਦੇ ਵਿਚਕਾਰ ਵੰਦੇ ਮਾਤਰਮ ਲਿਖਿਆ ਹੋਇਆ ਸੀ। ਇਸ ਤੇ ਅੱਠ ਫੁੱਲ, ਇੱਕ ਚਾਂਦ ਅਤੇ ਇੱਕ ਸੂਰਜ ਛਪੇ ਹੋਏ ਸਨ। ਉਸ ਸਮੇਂ ਵੰਦੇ ਮਾਤਰਮ ਭਾਰਤ ਦੀ ਆਜ਼ਾਦੀ ਦਾ ਮੂਲ ਮੰਤਰ ਸੀ। ਫਿਰ ਉੱਨੀ ਸੌ ਸੱਤ ਵਿੱਚ ਆਜ਼ਾਦੀ ਦੀ ਲੜਾਈ ਲੜ ਰਹੇ ਬਰਲਿਨ ਸਮਿਤੀ ਦੇ ਲੋਕਾਂ ਨੇ ਦੇਸ਼ ਦਾ ਗੈਰ ਅਧਿਕਾਰਿਕ ਦੂਜਾ ਝੰਡਾ ਫਹਿਰਾਇਆ ਸੀ। ਇਸ ਝੰਡੇ ਨੂੰ ਮੈਡਮ ਕਾਮਾ ਅਤੇ ਉਹਨਾਂ ਨਾਲ ਜੁੜੇ ਲੋਕਾਂ ਨੇ ਪੈਰਿਸ ਵਿੱਚ ਫਹਿਰਾਇਆ ਸੀ। ਇਹ ਝੰਡਾ ਪਹਿਲੇ ਝੰਡੇ ਨਾਲ ਬਿਲਕੁਲ ਮਿਲਦਾ ਜੁਲਦਾ ਸੀ। ਇਸ ਝੰਡੇ ਦੀਆਂ ਤਿੰਨ ਪੱਟੀਆਂ ਸਨ, ਨਾਰੰਗੀ, ਪੀਲੀ ਅਤੇ ਹਰੀ। ਮੱਧ ਵਾਲੀ ਪੱਟੀ ਤੇ ਵੰਦੇ ਮਾਤਰਮ ਲਿਖਿਆ ਹੋਇਆ ਸੀ ਅਤੇ ਇਸ ਵਿੱਚ ਸਭ ਤੋਂ ਉੱਪਰ ਵਾਲੀ ਪੱਟੀ ਤੇ ਸੱਤ ਤਾਰੇ ਯਾਨੀ ਕਿ ਸਪਤ ਰਿਸ਼ੀ ਨੂੰ ਦਰਸਾਉਂਦੇ ਹੋਏ ਸਨ। ਇਹ ਝੰਡਾ ਬਰਲਿਨ ਵਿੱਚ ਹੋਏ ਸਮਾਜਵਾਦੀ ਸੰਮੇਲਨ ਵਿੱਚ ਫਹਿਰਾਇਆ ਗਿਆ ਸੀ। ਆਜ਼ਾਦੀ ਲਈ ਕਈ ਸੁਤੰਤਰਤਾ ਸੈਨੀਆਂ ਨੇ ਅੰਦੋਲਨ ਕੀਤੇ, ਜਿਨ੍ਹਾਂ ਵਿੱਚੋਂ ਇੱਕ ਸਨ ਡਾਕਟਰ ਐਨੀ ਬੇਸੈਂਟ।
ਅਤੇ ਲੋਕਮਾਨਯ ਤਿਲਕ। ਬਾਲ ਗੰਗਾਧਰ ਤਿਲਕ ਸਮਾਜ ਲਈ ਲੜਨ ਵਾਲੇ ਇੱਕ ਸਮਾਜ ਸੁਧਾਰਕ ਜਨ ਨੇਤਾ ਸਨ। ਉੱਨੀ ਸੌ ਚੌਦਾਂ ਵਿੱਚ ਬਾਲ ਗੰਗਾਧਰ ਹੋਮ ਰੂਲ ਅੰਦੋਲਨ ਨਾਲ ਜੁੜੇ ਸਨ। ਇਸ ਦੌਰਾਨ ਐਨੀ ਬੈਸੈਂਟ ਇਸ ਅੰਦੋਲਨ ਨੂੰ ਸੰਭਾਲ ਰਹੇ ਸਨ। ਦੋਨਾਂ ਨੇ ਮਿਲ ਕੇ ਅੰਦੋਲਨ ਦੇ ਦੌਰਾਨ ਦੇਸ਼ ਦਾ ਤੀਸਰਾ ਝੰਡਾ ਫਹਿਰਾਇਆ ਤੇ ਇਸ ਝੰਡੇ ਵਿੱਚ ਪੰਜ ਲਾਲ ਅਤੇ ਚਾਰ ਹਰੀ ਪੱਟੀਆਂ ਸਨ। ਸੱਤ ਸਿਤਾਰੇ, ਇੱਕ ਚਾਂਦ ਦੇ ਉੱਪਰ ਸਿਤਾਰਾ ਸੀ। ਸਾਲ ਉੱਨੀ ਸੌ ਇੱਕੀ ਵਿੱਚ ਆਜ਼ਾਦੀ ਦੀ ਲੜਾਈ ਅਜੇ ਜਾਰੀ ਸੀ। ਇਸ ਦੌਰਾਨ ਦੇਸ਼ ਦੇ ਨਾਮ ਇੱਕ ਹੋਰ ਝੰਡਾ ਫਹਿਰਾਇਆ ਗਿਆ। ਅਖਿਲ ਭਾਰਤੀ ਕਾਂਗਰਸ ਕਮੇਟੀ ਦਾ ਸੈਸ਼ਨ ਵਿਜੇਵਾੜਾ ਵਿੱਚ ਰੱਖਿਆ ਗਿਆ ਸੀ। ਇਸ ਦੌਰਾਨ ਹਿੰਦੂ ਅਤੇ ਮੁਸਲਿਮ ਏਕਤਾ ਨੂੰ ਦਰਸਾਉਂਦੇ ਹੋਏ ਇੱਕ ਝੰਡਾ ਗਾਂਧੀ ਜੀ ਕੋਲ ਪਹੁੰਚਿਆ। ਇਸ ਤੋਂ ਬਾਅਦ ਗਾਂਧੀ ਜੀ ਨੇ ਸੁਝਾਅ ਦਿੱਤਾ ਕਿ ਦੇਸ਼ ਦੇ ਹੋਰ ਭਾਈਚਾਰੇ ਦੇ ਲੋਕਾਂ ਦੀ ਨੁਮਾਇੰਦਗੀ ਕਰਨ ਲਈ ਇਸ ਵਿੱਚ ਇੱਕ ਚਿੱਟੀ ਪੱਟੀ ਅਤੇ ਕੌਮ ਦੀ ਤਰੱਕੀ ਦਾ ਸੰਕੇਤ ਦੇਣ ਲਈ ਇੱਕ ਚੱਲਦਾ ਹੋਇਆ ਚਰਖਾ ਹੋਣਾ ਜ਼ਰੂਰੀ ਹੈ, ਜਿਸ ਨੂੰ ਇਸ ਝੰਡੇ ਵਿੱਚ ਸ਼ਾਮਲ ਕੀਤਾ ਗਿਆ। ਅਜੇ ਤੱਕ ਫਹਿਰਾਏ ਗਏ ਸਾਰੇ ਝੰਡੇ ਗੈਰ ਅਧਿਕਾਰਿਕ ਸਨ, ਪਰ ਦੇਸ਼ ਦੀ ਆਜ਼ਾਦੀ ਲਈ ਇੱਕ ਅਧਿਕਾਰਿਕ ਝੰਡਾ ਹੋਣਾ ਜ਼ਰੂਰੀ ਸੀ। ਇਸ ਲਈ ਇਸ ਸਾਲ ਤਿਰੰਗੇ ਨੂੰ national flag ਦੇ ਰੂਪ ਵਿੱਚ ਅਪਣਾਉਣ ਲਈ ਇੱਕ ਪ੍ਰਸਤਾਵ ਪਾਸ ਕੀਤਾ ਗਿਆ। ਇਸ ਦੌਰਾਨ ਤਿਰੰਗੇ ਵਿੱਚ ਕੇਸਰੀ, ਚਿੱਟੀ ਅਤੇ ਹਰੀ ਪੱਟੀ ਸੀ ਅਤੇ ਵਿਚਕਾਰ ਵਿੱਚ ਚਰਖੇ ਦੀ ਥਾਂ ਚੱਕਰ ਸੀ। ਸਾਡਾ ਦੇਸ਼ ਹੁਣ ਆਜ਼ਾਦੀ ਦੇ ਨੇੜੇ ਸੀ ਅਤੇ ਅਖੀਰ ਉਹ ਦਿਨ ਆ ਗਿਆ ਜਦੋਂ ਤਿਰੰਗੇ ਨੂੰ ਭਾਰਤ ਦੇ ਅਧਿਕਾਰਿਕ ਝੰਡੇ ਦੇ ਰੂਪ ਵਿੱਚ ਮਾਨਤਾ ਮਿਲੀ। ਬਾਈ ਜੁਲਾਈ ਉੱਨੀ ਸੌ ਸੰਤਾਲੀ ਇਸ ਦਿਨ ਸੰਵਿਧਾਨ ਸਭਾ ਨੇ ਇਸ ਨੂੰ ਆਜ਼ਾਦ ਭਾਰਤ ਦੇ ਕੌਮੀ ਝੰਡੇ ਦੇ ਰੂਪ ਵਿੱਚ ਅਪਣਾਇਆ। ਝੰਡੇ ਵਿੱਚ ਚਰਖੇ ਨੂੰ ਰਿਪਲੇਸ ਕਰਕੇ ਚੱਕਰ ਲਿਆ ਗਿਆ। ਕੇਸਰੀ, ਚਿੱਟੀ ਅਤੇ ਹਰੀ ਪੱਟੀ ਨਾਲ ਝੰਡੇ ਨੂੰ ਮਾਨਤਾ ਦਿੱਤੀ ਗਈ। ਇਸ ਤਿਰੰਗੇ ਨੂੰ ਆਂਧਰਾ ਪ੍ਰਦੇਸ਼ ਦੇ ਪਿੰਗਲੀ ਵੈਂਕਈਆ ਨੇ ਬਣਾਇਆ ਸੀ। ਪਿੰਗਲੀ ਵੈਂਕਈਆ ਦੇ ਸਨਮਾਨ ਵਿੱਚ ਭਾਰਤ ਸਰਕਾਰ ਨੇ ਉਹਨਾਂ ਦੇ ਨਾਮ ਤੇ ਡਾਕ ਟਿਕਟ ਜਾਰੀ ਕੀਤਾ ਸੀ। ਕੌਮੀ ਝੰਡਾ ਬਣਾਉਣ ਤੋਂ ਬਾਅਦ ਪਿੰਗਲੀ ਵੈਂਕਈਆ ਦਾ ਝੰਡਾ ਝੰਡਾ ਵੈਂਕਈਆ ਦੇ ਨਾਮ ਨਾਲ ਲੋਕਾਂ ਵਿੱਚ ਪ੍ਰਸਿੱਧ ਹੋ ਗਿਆ ਅਤੇ ਤਿਰੰਗਾ ਸਾਡੀ ਆਨ ਬਾਨ ਅਤੇ ਸ਼ਾਨ ਬਣ ਗਿਆ। ਤੇ ਤਿਰੰਗੇ ਤੇ ਆਜ਼ਾਦੀ ਬਾਰੇ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ।